ਆਪਾਂ ਸੁਖਮਨੀ ਸਾਹਿਬ ਵਿੱਚ ਜਦੋਂ ਧਰਮ ਦੀ ਗੱਲ ਗੁਰੂ ਸਾਹਿਬ ਕਰਦੇ ਨੇ ਨਾ, ਤੇ ਸਤਿਗੁਰੂ ਕਹਿੰਦੇ ਸਰਬ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ। ਆਹ ਹੈ ਕਰਮ ਜਿਹੜੇ ਧਰਮ ਦੇ ਕਰਮ ਨੇ, ਕਿ ਨਾਮ ਜਪਣਾ ਤੇ ਚੰਗੇ ਕਰਮ ਕਰਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਕਲ ਮੈਂ ਏਕ ਨਾਮ ਕਿਰਪਾ ਨਿਧ, ਜਾਹੇ ਜਪੈ ਗਤ ਪਾਵੈ, ਔਰ ਧਰਮ ਤਾਕੈ ਸਮ ਨਾਹਿਨ, ਇਹ ਬਿਧ ਵੇਦ ਬਤਾਵੈ। ਕਿ ਨਾਮ ਤੋਂ ਉੱਪਰ ਕੋਈ ਧਰਮ ਨਹੀਂ, ਨਾਮ ਜਪਣਾ ਹੀ ਧਰਮ ਹੈ। ਰੋ ਵਿਚਾਰ ਗੁਰੂ ਸਾਹਿਬ ਕਹਿੰਦੇ ਇਹ ਕੋ ਵੱਡ ਭਾਗੀ ਪਾਏ, ਕੋਈ ਵੱਡੇ ਭਾਗਾਂ ਵਾਲਾ ਹੀ ਇਸ ਮਾਰਗ ਤੇ ਚੱਲਦਾ ਗੁਰੂ ਦੇ ਦਰਸਾਏ ਮਾਰਗ ਤੇ, ਕਿਉਂਕਿ ਲੋਕ ਉਹਨੂੰ ਟਿਕਣ ਨਹੀਂ ਦਿੰਦੇ। ਆਂਢ ਗੁਆਂਢ ਹੀ ਉਹਨੂੰ ਇੰਨਾ ਕੁ ਦੁਖੀ ਕਰ ਦਿੰਦਾ ਕਿ ਉਹ ਵਿਚਾਰਾ ਥੱਕ ਜਾਂਦਾ ਹੈ, ਉਹ ਵਿਚਾਰਾ ਝੁਕ ਜਾਂਦਾ ਹੈ, ਡਿੱਗ ਪੈਂਦਾ ਹੈ। ਕਿਉਂਕਿ ਇਸ ਮਾਰਗ ਤੇ ਜਦੋਂ ਤੁਰੀਦਾ ਨਾ, ਸੱਚ ਕਰਕੇ ਜਾਣਿਓ, ਆ ਲਾਗੇ ਬੰਨੇ ਈਰਖਾ ਕਰਨ ਵਾਲੇ ਜਿਹੜੇ ਨੇ ਨਾ, ਉਹ ਟਿਕਣ ਨਹੀਂ ਦਿੰਦੇ। ਤਰਨ ਤਾਰਨ ਦੇ ਨੇੜੇ ਇੱਕ ਪਿੰਡ ਹੈ ਖਾਨਪੁਰ। ਖਾਨਪੁਰ ਦੇ ਵਿੱਚ ਇੱਕ ਗੁਰੂ ਨੂੰ ਪਿਆਰ ਕਰਨ ਵਾਲਾ ਗੁਰਸਿੱਖ ਰਹਿੰਦਾ ਸੀ, ਇਹਦਾ ਨਾਮ ਸੀ ਹੇਮਾ। ਬੜਾ ਗਰੀਬ ਹੈ। ਇਹ ਕਰਮ ਕੀ ਕਰਦਾ ਕਿ ਲੋਕਾਂ ਦੇ ਘਰਾਂ ਵਿੱਚ ਜਾਂਦਾ ਤੇ ਚੱਕੀ ਇਹਨੇ ਮੋਢੇ ਤੇ ਟੰਗੀ ਹੁੰਦੀ ਸੀ, ਇੱਕ ਝੋਲੇ ਵਿੱਚ ਪਾ ਕੇ ਉਸ ਚੱਕੀ ਦੇ ਨਾਲ ਲੋਕਾਂ ਦੇ ਘਰਾਂ ਵਿੱਚ ਦਾਣੇ ਪੀਂਹਦਾ ਸੀ, ਆਟਾ ਬਣਾ ਕੇ ਦਿੰਦਾ ਸੀ। ਤੇ ਘਰੋਂ ਬੜਾ ਗਰੀਬ, ਖਾਦੀ ਜਿਹੀ ਦਾ ਇਹਨੇ ਚੋਲਾ ਫਟਿਆ ਪੁਰਾਣਾ ਜਿਹਾ ਪਾ ਕੇ ਰੱਖਣਾ, ਰਹਿਣ ਵਾਸਤੇ ਕੋਈ ਛੱਤ ਨਹੀਂ। ਇਹ ਹੁਣ ਗੁਰੂ ਨੂੰ ਪਿਆਰ ਕਰਦਾ ਸੀ, ਗੁਰੂ ਗੁਰੂ ਜਪਦਾ ਸੀ, ਸਿਮਰਨ ਕਰਦਾ ਸੀ, ਪਰ ਜਿਸ ਪਿੰਡ ਵਿੱਚ ਰਹਿੰਦਾ ਸੀ ਉਹ ਸਾਰੇ ਸਖੀ ਸਰਵਰੀਏ, ਸਾਰੇ ਹੀ ਉਹ ਪੀਰਾਂ ਨੂੰ ਮੰਨਣ ਵਾਲੇ ਸੀ। ਤੇ ਜਿਹੜਾ ਗੁਰੂ ਨੂੰ ਪੂਜਦਾ, ਗੁਰੂ ਨੂੰ ਮੰਨਦਾ, ਉਹ ਪੀਰਾਂ ਨੂੰ ਮੰਨਣ ਵਾਲੇ ਉਹਨੂੰ ਕਿੱਥੇ ਟਿਕਣ ਦੇਣਾ ਸੀ? ਉਹਨੂੰ ਪਿੰਡ ਵਿੱਚ ਨਹੀਂ ਰਹਿਣ ਦਿੱਤਾ। ਉਹਨੇ ਜੰਗਲ ਵਿੱਚ ਜਾ ਕੇ ਛੱਪਰੀ ਜਿਹੀ ਪਾ ਲਈ, ਝੌਂਪੜੀ ਜਿਹੀ ਪਾ ਲਈ ਵਿਚਾਰੇ ਨੇ, ਫਟੇ ਪੁਰਾਣੇ ਕੱਪੜੇ ਪਾ ਕੇ ਗੁਜ਼ਾਰਾ ਕਰਦਾ। ਹੁਣ ਜਦੋਂ ਵੱਡੀ ਧਿਰ ਜਿਹੜੀ ਹੈ ਉਹ ਦੂਸਰੇ ਪਾਸੇ ਹੋਵੇ ਤੇ ਗੁਰੂ ਨੂੰ ਮੰਨਣ ਵਾਲੇ ਨੂੰ ਵਿਚਾਰੇ ਨੂੰ ਕਿਹਨੇ ਪੁੱਛਣਾ ਸੀ? ਕੋਈ ਉਹਦਾ ਆਦਰ ਨਹੀਂ, ਮਾਣ ਸਤਿਕਾਰ ਨਹੀਂ। ਇੱਥੋਂ ਤੱਕ ਕਿ ਇੱਦਾਂ ਦਾ ਜਦੋਂ ਸਮਾਂ ਬਣਦਾ ਹੈ ਨਾ, ਤੇ ਸਕੇ ਰਿਸ਼ਤੇਦਾਰ ਸਾਕ ਸੰਬੰਧੀ ਵੀ ਜਿਹੜੇ ਉਹ ਪਾਸੇ ਹੋ ਜਾਂਦੇ ਨੇ। ਇਹ ਬਾਣੀ ਦੇ ਬਚਨ। ਤੇ ਬੜੀ ਮੁਸੀਬਤ ਦਾ ਸਮਾਂ, ਪਰ ਉਹਨੇ ਗੁਰੂ ਦਾ ਲੜ ਨਹੀਂ ਛੱਡਿਆ। ਗੁਰੂ ਗੁਰੂ ਜਪਦਾ ਤੇ ਇੱਕ ਅਰਦਾਸ ਕਰਦਾ, ਕਿਤੇ ਸਤਿਗੁਰੂ ਮੇਰੇ ਘਰ ਆਉਣਗੇ, ਇਹਨਾਂ ਨੂੰ ਵੀ ਪਤਾ ਲੱਗੇਗਾ ਮੇਰੇ ਗੁਰੂ ਨਾਲ ਮੇਰਾ ਕਿੰਨਾ ਪਿਆਰ ਹੈ ਤੇ ਮੇਰਾ ਗੁਰੂ ਮੈਨੂੰ ਕਿੰਨਾ ਪਿਆਰ ਕਰਦਾ ਹੈ। ਸਮਾਂ ਆਇਆ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਇਸ ਇਲਾਕੇ ਦੇ ਵਿੱਚ ਜਦੋਂ ਵਿਚਰ ਰਹੇ ਨੇ, ਇੱਕ ਦਿਨ ਦੋ ਤਿੰਨ ਸਿੱਖ ਸਤਿਗੁਰੂ ਦੇ ਨਾਲ ਨੇ, ਪਿੰਡ ਦੇ ਵਿੱਚ ਗਏ। ਸਾਰਾ ਪਿੰਡ ਮੜ੍ਹੀਆਂ ਨੂੰ, ਕਬਰਾਂ ਨੂੰ ਮੰਨਣ ਵਾਲਿਆਂ ਦਾ, ਉਹਨਾਂ ਗੁਰੂ ਸਾਹਿਬ ਦਾ ਆਦਰ ਕੀ ਕਰਨਾ ਸੀ?
ਧੰਨ ਗੁਰੂ ਅਰਜਨ ਸਾਹਿਬ ਜੀ ਨੂੰ ਕਿਸੇ ਨੇ ਆਦਰ ਭਾਵ ਨਹੀਂ ਦਿੱਤਾ, ਆਦਰ ਮਾਣ ਸਤਿਕਾਰ ਨਹੀਂ ਦਿੱਤਾ। ਸਤਿਗੁਰੂ ਵਾਰ-ਵਾਰ ਜੰਗਲ ਦੇ ਵਿੱਚ ਇੱਕ ਦਰਖਤ ਦੀ ਛਾਂ ਥੱਲੇ ਬੈਠੇ ਨੇ। ਇੱਕ ਗੁਰਸਿੱਖ ਕਹਿੰਦੇ, ਸਤਿਗੁਰੂ ਮੈਂ ਜਾਵਾਂ ਕਿਸੇ ਹੋਰ ਪਿੰਡ, ਵੇਖਾਂ ਕੋਈ ਸਿੱਖ ਪਰਿਵਾਰ, ਸਿੱਖਾਂ ਦਾ ਘਰ ਹੋਵੇ, ਉੱਥੇ ਰਾਤ ਕੱਟ ਲਈਏ, ਕਿਉਂਕਿ ਬੱਦਲ ਦਾ ਮੌਸਮ, ਮੀਂਹ ਵੀ ਪੈਣ ਵਾਲਾ ਹੈ। ਗੁਰੂ ਅਰਜਨ ਸਾਹਿਬ ਕਹਿੰਦੇ, ਸਿੱਖਾ ਤੂੰ ਇੰਤਜ਼ਾਰ ਕਰ, ਪਰਮਾਤਮਾ ਦੇ ਭਾਣੇ ਵਿੱਚ ਰਹਿ, ਅਕਾਲ ਪੁਰਖ ਪਰਮਾਤਮਾ ਭਲੀ ਕਰੇਗਾ। ਇੰਨੇ ਨੂੰ ਭਾਈ ਖੇਮਾ ਕਿਸੇ ਦੇ ਘਰ ਆਟਾ ਪੀਹ ਕੇ ਤੇ ਵਾਪਸ ਤੁਰਿਆ ਆ ਰਿਹਾ। ਉਸੇ ਤਰ੍ਹਾਂ ਕੱਪੜਿਆਂ ਤੇ ਆਟਾ ਪਿਆ ਹੋਇਆ, ਵਿਚਾਰਾ ਲਿਬੜਿਆ ਤਿਬੜਿਆ ਜਾਂ ਕਹਿ ਲਓ ਆਪਣੀ ਭਾਸ਼ਾ ਦੇ ਵਿੱਚ ਤੁਰਿਆ ਆ ਰਿਹਾ। ਉਹਨੇ ਵੇਖਿਆ ਕੋਈ ਮਹਾਂਪੁਰਖ ਬੈਠੇ, ਨੇੜੇ ਆਇਆ, ਪੁੱਛਿਆ, ਪਤਾ ਲੱਗਿਆ ਇਹ ਤੇ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਅਰਜਨ ਸਾਹਿਬ ਨੇ। ਸਤਿਗੁਰੂ ਦੇ ਚਰਨਾਂ ਤੇ ਸੀਸ ਧਰਿਆ, ਕਹਿਣ ਲੱਗਿਆ, ਸਤਿਗੁਰੂ ਸਿੱਖ ਦਾ ਘਰ ਹੋਵੇ ਤੇ ਗੁਰੂ ਜੰਗਲ ਦੇ ਵਿੱਚ ਦਰਖਤ ਥੱਲੇ ਬੈਠੇ, ਸਤਿਗੁਰੂ ਤੁਸੀਂ ਮੇਰੇ ਘਰ ਚੱਲੋ, ਜਿੱਦਾਂ ਦੀ ਟੁੱਟੀ ਪੁੱਟੀ ਛਪਰੀ ਮੈਂ ਆਪ ਜੀ ਦੀ ਸੇਵਾ ਕਰਾਂਗਾ। ਭਾਈ ਖੇਮਾ ਗੁਰੂ ਅਰਜਨ ਸਾਹਿਬ ਨੂੰ ਆਪਣੇ ਘਰ ਲੈ ਗਿਆ। ਉਹ ਜਿਹੜੀ ਉਹਦੀ ਝੌਂਪੜੀ ਸੀ, ਛਪਰੀ ਸੀ, ਉਹ ਵਿਚਾਰੇ ਦੀ ਕਈ ਥਾਵਾਂ ਤੋਂ ਚੋਂਦੀ ਸੀ, ਕਈ ਤਰ੍ਹਾਂ ਥਾਵਾਂ ਤੋਂ ਟੁੱਟੀ ਹੋਈ ਸੀ। ਉਹਦੇ ਵਿੱਚ ਸਤਿਗੁਰੂ ਜੀ ਨੂੰ ਲੈ ਕੇ ਜਾਂਦਾ। ਜਿੱਦਾਂ ਦਾ ਹੋ ਸਕਿਆ ਉਹਨੇ ਆਪਣੇ ਵੱਲੋਂ ਸਾਫ਼ ਸੁਥਰਾ ਬਿਸਤਰ ਸਤਿਗੁਰੂ ਨੂੰ ਲਾ ਕੇ ਦਿੱਤਾ। ਗੁਰੂ ਸਾਹਿਬ ਉਹਦੇ ਬਿਸਤਰ ਤੇ ਬੈਠੇ, ਰੁੱਖੀ ਮਿੱਸੀ ਰੋਟੀ ਪ੍ਰਸ਼ਾਦਾ ਪਾਣੀ ਛਕਾਇਆ ਤੇ ਰਾਤ ਬਤੀਤ ਹੋਈ। ਸਾਰੀ ਰਾਤ ਰੱਬ ਰੱਬ ਕਰਦਾ ਰਿਹਾ, ਗੁਰੂ ਅਰਜਨ ਸਾਹਿਬ ਜੀ ਦੀ ਸੇਵਾ ਵਿੱਚ ਲੱਗਾ ਰਿਹਾ। ਦਿਨ ਚੜ੍ਹਿਆ, ਧੰਨ ਗੁਰੂ ਅਰਜਨ ਸਾਹਿਬ ਤੁਰਨ ਲੱਗੇ, ਪਰ ਤੁਰਨ ਲੱਗਿਆ ਉਹਨੂੰ ਗੁਰੂ ਸਾਹਿਬ ਨੇ ਬੜਾ ਨਿਵਾਜਿਆ, ਬੜਾ ਪ੍ਰੇਮ ਕੀਤਾ। ਗਲ ਲਾ ਕੇ ਗੁਰੂ ਅਰਜਨ ਸਾਹਿਬ ਜੀ ਨੇ ਉਹਦੇ ਪਰਥਾਏ ਇੱਕ ਬਚਨ ਆਖਿਆ, ਸਾਰੇ ਸਿੱਖਾਂ ਨੂੰ ਸੁਣਾ ਕੇ ਕਹਿਣ ਲੱਗਾ, ਗੁਰੂ ਕੇ ਸਿੱਖੋ, Basta Tooti jhonpadi ਚੀਰ ਸਭ ਛਿੰਨਾ। ਵੇਖੋ ਭਾਈ ਹੇਮਾ ਟੁੱਟੀ ਫੁੱਟੀ ਝੌਂਪੜੀ ਦੇ ਵਿੱਚ ਰਹਿੰਦਾ ਹੈ, ਬਸਤਰ ਇਹਦੇ ਪਾਟੇ ਹੋਏ ਨੇ, ਕਈ ਥਾਵਾਂ ਤੇ ਟਾਕੀਆਂ ਲੱਗੀਆਂ। Basta Tooti jhonpadi ਚੀਰ, ਚੀਰ ਕਹਿੰਦੇ ਕੱਪੜੇ ਨੂੰ, ਚੀਰ ਸਭ ਛਿੰਨਾ, ਜਾਤ ਨਾ ਪੱਤ ਨਾ ਆਦਰੋ ਉਦਿਆਨ ਭਰਮਿੰਨਾ। ਨਾ ਇਹਦੀ ਉੱਚੀ ਜਾਤ ਹੈ, ਨਾ ਇਹਦੀ ਉੱਚੀ ਕੁੱਲ ਹੈ, ਲੋਕ ਇਹਦਾ ਆਦਰ ਮਾਣ ਸਤਿਕਾਰ ਵੀ ਨਹੀਂ ਕਰਦੇ, ਪਰ ਸਤਿਗੁਰੂ ਕਹਿੰਦੇ ਪਰਮਾਤਮਾ ਦੇ ਨਾਮ ਵਿੱਚ ਭਿੱਜਾ ਹੋਇਆ ਹੈ। ਜਾਤ ਨਾ ਪੱਤ ਨਾ ਆਦਰੋ ਉਦਿਆਨ ਭਰਮਿੰਨਾ, ਇਹ ਸਾਰਾ ਦਿਨ ਜੰਗਲ ਬੀਆਬਾਨ ਵਿੱਚ ਭਰਮਦਾ ਰਹਿੰਦਾ ਹੈ। ਸਤਿਗੁਰੂ ਜੀ ਕਹਿੰਦੇ ਇਸ਼ਟ ਨਾ, ਨਾ ਇਹਦਾ ਕੋਈ ਮਿੱਤਰ ਹੈ, ਮਿੱਤਰ ਨਾ ਇਸ਼ਟਨ ਰੂਪਹੀਨ ਕਿਛ ਸਾਕ ਨਾ ਸਿੰਨਾ। ਨਾ ਇਹਦਾ ਕੋਈ ਮਿੱਤਰ ਹੈ, ਨਾ ਕੋਈ ਇਹਨੂੰ ਪਿਆਰ ਕਰਨ ਵਾਲਾ, ਇਹਦਾ ਕੋਈ ਸਕਾ ਸੰਬੰਧੀ ਵੀ ਇਹਦੇ ਨੇੜੇ ਨਹੀਂ ਢੁਕਦਾ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨਾ ਸਾਕ ਨਾ ਸਿੰਨਾ, ਨਾ ਇਹਦਾ ਸਾਕ ਨਾ ਸੰਬੰਧੀ। ਸਤਿਗੁਰੂ ਜੀ ਕਹਿੰਦੇ ਨੇ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਲੋਕ ਇਹਦੇ ਤੋਂ ਨਫ਼ਰਤ ਕਰਦੇ, ਲੋਕ ਇਹਦੇ ਨਾਲ ਈਰਖਾ ਕਰਦੇ ਨੇ, ਪਰ ਗੁਰੂ ਅਰਜਨ ਸਾਹਿਬ ਕਹਿੰਦੇ ਮੇਰੀ ਨਜ਼ਰ ਦੇ ਵਿੱਚ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ। ਕਿਉਂ? ਕਿਉਂਕਿ ਇਹਦਾ ਨਾਮ ਪਰਮਾਤਮਾ ਦੇ ਨਾਮ ਵਿੱਚ ਭਿੱਜਾ ਹੋਇਆ ਹੈ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ, ਤਿਸ ਕੀ ਧੂੜ ਮਨ ਉਧਰੈ ਪ੍ਰਭ ਹੋਏ ਸੋ ਪ੍ਰਸੰਨਾ। ਇਦਾਂ ਦੇ ਗੁਰੂ ਰੱਬ ਨੂੰ ਪਿਆਰ ਕਰਨ ਵਾਲੇ ਨਾਮ ਵਿੱਚ ਭਿੱਜੇ ਹੋਏ ਗੁਰਮੁਖਾਂ ਦੀ ਸੰਗਤ, ਇਹਨਾਂ ਦੇ ਚਰਨਾਂ ਦੀ ਧੂੜ ਮਿਲ ਜਾਏ ਤੇ ਸਤਿਗੁਰੂ ਜੀ ਕਹਿੰਦੇ ਪਾਰ ਉਤਾਰਾ ਹੋ ਜਾਂਦਾ। ਕਿਉਂ? ਕਿਉਂਕਿ ਇਹਨੇ ਪਰਮਾਤਮਾ ਦੀ ਪ੍ਰਸੰਨਤਾ ਲਈ ਹੈ, ਇਹਨੇ ਪਰਮਾਤਮਾ ਦੀ ਖੁਸ਼ੀ ਲਈ ਹੈ। ਤੇ ਉਸ ਭਾਈ ਖੇਮੇ ਦੇ ਪਰਥਾਏ ਉਚਾਰਨ ਕੀਤਾ ਬਚਨ ਧੰਨ ਗੁਰੂ ਅਰਜਨ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰ ਦਿੱਤਾ ਕਿ ਜਦੋਂ ਵੀ ਕੋਈ ਇਹ ਸ਼ਬਦ ਪੜ੍ਹੇਗਾ ਉਹਨੂੰ ਭਾਈ ਖੇਮੇ ਦੀ ਯਾਦ ਆਏਗੀ ਕਿ ਗੁਰੂ ਨੂੰ ਪਿਆਰ ਕਰਨ ਵਾਲੇ ਸਿੱਖ ਦਾ ਜੀਵਨ ਕਿੰਨਾ ਉੱਚਾ ਹੋ ਜਾਂਦਾ ਹੈ। ਪਰ ਇਸ ਮਾਰਗ